ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਆਪ ਸਭ ਨੂੰ ਪਤਾ ਕਿ ਪੰਜਾਬ ਦੇ ਇਸ ਸਮੇਂ ਹਾਲਾਤ ਕਿਹੋ ਜਿਹੇ ਆ। ਹੁਣ ਬਾਰਿਸ਼ ਰੁਕ ਰੁਕ ਕੇ ਹੋ ਰਹੀ ਹੈ, ਪਹਿਲਾਂ ਤਰਤੀਬਵਾਰ ਚੱਲ ਰਹੀ ਸੀ, ਲਗਾਤਾਰ ਚੱਲ ਰਹੀ ਸੀ ਔਰ ਜਿੱਥੇ ਜਿੱਥੇ ਬੰਨ ਹੈਗੇ ਆ, ਬੰਨਾਂ ਦੇ ਨਾਲ ਪਾਣੀ ਆ ਕੇ ਟਕਰਾਉਂਦਾ, ਉੱਥੇ ਉੱਥੇ ਸਾਡੇ ਇਲਾਕਾ ਇਲਾਕੇ ਵਿੱਚ ਲੋਕਾਂ ਦੇ ਜਿਹੜੇ ਸਾਹ ਸੂਤੇ ਹੋਏ ਆ। ਹਾਲਾਂਕਿ ਕੱਲ੍ਹ ਅਸੀਂ ਤਾਜੋਵਾਲ ਵਾਲੇ ਪਾਸੇ ਗਏ ਸੀਗੇ, ਜਿੱਥੇ ਪਹਿਲਾਂ ਤਾਂ ਜਿਹੜੇ ਐਫਰਟ ਸੀਗੇ ਪ੍ਰਸ਼ਾਸਨ ਵੱਲੋਂ ਉਹ ਇੰਨੇ ਨਜ਼ਰ ਨਹੀਂ ਆ ਰਹੇ ਸੀਗੇ। ਫਿਰ ਉਸ ਤੋਂ ਬਾਅਦ ਲੋਕਾਂ ਨੇ ਹੋਰ ਰੌਲਾ ਪਾਇਆ, ਵੀਡੀਓ ਥਾਂ ਥਾਂ ਤੱਕ ਪਹੁੰਚੀ, ਮੀਡੀਆ ਵੀ ਫਿਰ ਉਸ ਤੋਂ ਬਾਅਦ ਪਹੁੰਚਿਆ ਤੇ ਪ੍ਰਸ਼ਾਸਨ ਨੇ ਫਿਰ ਰਾਤੀ ਪੂਰਾ ਜ਼ੋਰ ਲਾਇਆ। ਇੱਕ ਵਜੇ ਤੋਂ ਲੈ ਕੇ ਦੇਰ ਰਾਤ ਕੰਮ ਚੱਲਦਾ ਰਿਹਾ ਔਰ ਉਧਰਲੇ ਪਾਸੇ ਹੁਣ ਥੋੜ੍ਹਾ ਬਚਾਅ ਹੈ, ਪਰ ਹਾਲੇ ਵੀ ਕੰਮ ਜਿਹੜਾ ਆ ਉਹ ਬੜੀ ਫੁਰਤੀ ਨਾਲ ਕੀਤਾ ਜਾ ਰਿਹਾ। ਲੇਕਿਨ ਜਿਹੜੇ ਪਾਸੇ ਅਣਗੌਲੇ ਰਹਿ ਜਾਂਦੇ, ਜਿੱਧਰੋਂ ਕਿਤੇ ਖਬਰ ਨਹੀਂ ਚੱਲਦੀ, ਉਧਰ ਕੋਈ ਧਿਆਨ ਨਹੀਂ ਦਿੰਦਾ। ਇਹ ਵੀ ਲੋਕਾਂ ਦਾ ਗਿਲਾ ਹੈ, ਲੋਕਾਂ ਦੀ ਚਿੰਤਾ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਆ, ਇਹ ਮਿਰਜਾਪੁਰ ਤੋਂ ਲਾਲੇਵਾਲ ਵਾਲੇ ਪਾਸੇ ਤੋਂ ਤਸਵੀਰਾਂ ਚੱਲ ਰਹੀਆਂ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਬੰਨ ਦੇ ਬਰਾਬਰ ਪਾਣੀ ਆ ਗਿਆ, ਸਟੱਡਾਂ ਦੇ ਅੰਦਰ ਤੱਕ ਪਾਣੀ ਚੱਲ ਗਿਆ, ਹਾਲਤ ਗੰਭੀਰ ਬਣਦੀ ਜਾ ਰਹੀ ਹੈ। ਸਾਬੀ ਸਰਪੰਚ ਉੱਥੇ ਮੌਕੇ ਤੇ ਮੌਜੂਦ ਆ ਔਰ ਪਾੜ ਵੀ ਇੱਕ ਜਗ੍ਹਾ ਬੰਨ ਨੂੰ ਪੈ ਗਿਆ, ਤਾਂ ਪਾਣੀ ਦਾ ਪੱਧਰ ਵੱਧਦਾ ਪਿਆ, ਪਾਣੀ ਦੀ ਸਪੀਡ ਵੀ ਤੇਜ਼ ਹੈ, ਜਿਸ ਨੇ ਚਿੰਤਾ ਜਿਹੜੀ ਹੈ ਉਹ ਲੋਕਾਂ ਦੇ ਮਨਾਂ 'ਚ ਵਧਾ ਦਿੱਤੀ ਹੈ। ਇਕੱਲਾ ਪਾਣੀ ਦਾ ਪੱਧਰ ਨਹੀਂ ਵਧਿਆ, ਚਿੰਤਾ ਵੀ ਵਧੀ ਹੋਈ ਹੈ ਔਰ ਪਾਣੀ ਦੀ ਸਪੀਡ ਬਹੁਤ ਹੈ, ਇੱਕ ਜਗ੍ਹਾ ਪਾੜ ਪੈ ਗਿਆ, ਜੇ ਉਹਨੂੰ ਛੇਤੀ ਪੂਰਿਆ ਨਾ ਗਿਆ ਤਾਂ ਹਾਲਤ ਹੋਰ ਖਰਾਬ ਹੋ ਸਕਦੀ ਹੈ। ਚਿੰਤਾ ਹੈ ਲੋਕਾਂ ਦੀ। ਪ੍ਰਸ਼ਾਸਨ ਆਪਣਾ ਕੰਮ ਠੀਕ ਕਰ ਰਿਹਾ, ਲੇਕਿਨ ਇਸ ਪਾਸੇ ਵੀ ਮਿਰਜਾਪੁਰ ਤੋਂ ਲਾਲੇਵਾਲ ਵਾਲੇ ਪਾਸੇ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਬੰਨ ਹੇਠਾਂ ਬੈਠ ਰਿਹਾ, ਇਹ ਲੋਕਾਂ ਦਾ ਕਹਿਣਾ। ਤੁਹਾਨੂੰ ਤਸਵੀਰਾਂ ਮਿਰਜਾਪੁਰ ਤੋਂ ਲਾਲੇਵਾਲ ਵਾਲੇ ਪਾਸੇ ਦੀਆਂ ਦਿਖਾ ਰਹੇ ਹਾਂ।
ਇਹ ਸਟੱਡ ਲੁਕੇ ਹੋਏ ਪਾਣੀ ਦੇ ਨਾਲ ਮਿਰਜਾਪੁਰ ਲਾਲੇਵਾਲ ਨੂੰ ਸਾਹਮਣੇ ਸਟੱਡਾਂ ਦੇ ਪਿਛਲੇ ਪਾਸੇ ਨਾ ਪਾਣੀ ਚੱਲਣ ਕਾਰਨ ਜਿਹੜਾ ਬੰਨ੍ਹ ਸੀ ਉਹ ਬੰਨ੍ਹ ਨੂੰ ਖੋਰਾ ਪੈ ਗਿਆ। ਆਹ ਦੇਖੋ, ਬੰਨ੍ਹ ਬੈਠਣ ਲੱਗ ਪਿਆ ਨਾਲੋਂ ਨਾਲੋਂ, ਬੰਨ੍ਹ ਕਾਫੀ ਬੈਠ ਚੁੱਕਿਆ ਆ। ਜਿੱਦਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ, ਉਸੇ ਕਰਕੇ ਇਹ ਬੰਨ੍ਹ ਵੀ ਹੌਲੀ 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 ਆਹ ਦੇਖੋ ਖੁਰ ਰਿਹਾ ਆ, ਬੈਠ ਰਿਹਾ, ਪਾਣੀ ਆਹ ਨਾਲ ਚੱਲਦਾ। ਆਹ ਦੇਖੋ, ਸਟੱਡਾਂ ਦੇ ਥੱਲੜੇ ਪਾਸੇ ਦੀ ਕਰਕੇ ਨਾ ਖੋਰਾ ਪੈ ਕੇ ਇਹ ਬੈਠ ਰਿਹਾ ਆ ਆਹ ਸੜਕ, ਅਤੇ ਇਸ ਦੇ ਨਾਲ ਹੀ ਆਹ ਬੰਨ੍ਹ ਨੂੰ ਅੱਧਾ ਪਾੜ ਪਿਆ ਆ, ਜਿਹੜਾ ਕਿਸੇ ਟਾਈਮ ਖਤਰਾ ਵੀ ਸਾਬਤ ਹੋ ਸਕਦਾ ਜੇ ਅਗਰ ਨਾ ਪੂਰਿਆ ਗਿਆ ਤਾਂ। ਆਹ ਦੇਖੋ, ਅੱਧ ਨਾਲੋਂ ਜ਼ਿਆਦਾ ਬੰਨ੍ਹ ਖੁਰ ਚੁੱਕਿਆ। ਇਸ ਨਾਲ ਹੀ ਬੰਨ੍ਹ ਦੀ ਉਹ ਤੇੜ ਦੇਖੋ ਧੁਰ ਤੱਕ ਪੈ ਗਈ ਆ, ਸਟੱਡਾਂ ਨਾਲ ਵੀ ਪਾਣੀ ਖੁਰ ਗਿਆ। ਆਹ ਦੇਖੋ,
ਤੇ ਆ ਮੀਂਹ ਦੇ ਪਾਣੀ ਨਾਲ ਕੰਮ ਖਰਾਬ ਹੁੰਦਾ ਨਾ।
ਮੀਂਹ ਕਰਕੇ ਜ਼ਿਆਦਾ
ਹੂੰ ਹੂੰ।
ਹਾ ਹਾ ਬੰਨ ਬੈਠਦਾ ਨਾ ਜੀ ਨਾਲ ਨਾਲੋਂ।
ਆਹ ਪਾਣੀ ਬੱਲਾ ਖਾਣਾ।
ਆਹ ਜਿਹੜਾ ਬੰਨ ਸਟੱਡਾਂ ਦੇ ਪਿੱਛੇ ਪਾਣੀ ਚੱਲਦਾ ਨਾ ਜਿਹੜਾ, ਉਹਦੇ ਕਰਕੇ ਬੰਨ ਦੇ ਨਾਲੋਂ ਨਾਲੋਂ ਬੈਠ ਰਿਹਾ ਅੱਧਾ ਬੰਨ।
ਆਹ ਤੇੜ ਜਿਹੜੀ ਆਈ ਉਹ
ਇਹ ਤੇੜ ਕਾਫੀ ਦੂਰ ਤੱਕ ਲੰਬੀ ਚੱਲਦੀ ਪਈ ਆ।
ਤੱਕ ਆਈਓ ਪਿੱਛੇ ਲੱਗੇ।
ਆਹ ਦੇਖੋ,
ਹਾਂ, ਪਿੱਛੇ ਲੱਗੇ।
ਆਹ ਬੰਨ,
ਆ ਪਾਣੀ ਫਿਰ ਕਾਹਨੂੰ ਮਾਰ ਕਰਦਾ।
ਆਹ ਦੇਖੋ ਪਾਣੀ ਬਿਲਕੁਲ ਬੰਨ ਦੇ ਨਾਲ ਮਾਰ ਕਰਦਾ ਪਿਆ। ਉਹਦੇ ਨਾਲ ਬੰਨ ਆਹ ਖੁਰਿਆ ਹੋਇਆ ਮੀਂਹ ਕਰਕੇ, ਅਤੇ ਆਹ ਬੰਨ ਆਹ ਵੀ ਆਹ ਦਾ ਥੱਬੇ ਥੋੜ੍ਹਾ ਬਚਾਇਆ ਲਓ ਬਹੁਤ ਜ਼ਿਆਦਾ। ਇੱਧਰ ਨੂੰ ਵੀ ਘੱਗ ਪਏ ਹੋਏ ਆ ਬੰਨ ਦੇ, ਇਸ ਕਾਰਨ ਦੋਨਾਂ ਪਾਸਿਆਂ ਤੋਂ ਮਿੱਟੀ ਖੁਰੀ ਹੋਈ ਆ। ਇਹ ਮਿਰਜਾਪੁਰ ਲਾਲੇਵਾਲ ਦੇ ਸਾਹਮਣੇ ਆਹ ਦੇਖੋ ਬੰਨ ਨੂੰ, ਅੱਧੇ ਬੰਨ ਨੂੰ
ਹੂੰ।
ਤੇੜ ਆਈ ਆ
ਇਹ ਤਾਜ਼ਾ ਨਾ ਬੰਨ।
ਤਾਜ਼ਾ ਬਣਨ ਕਰਕੇ ਨਾ, ਕਿਉਂਕਿ ਸੱਡਾਂ ਦੇ ਪਿੱਛੇ ਪਾਣੀ ਪੈ ਰਿਹਾ, ਉਹਦੇ ਕਰਕੇ।
ਸਾਰੇ ਬਹਿ ਕੇ ਨਾਲ ਦੇਖ ਲੈਣ। ਉਹ ਛੱਡ ਗਿਆ ਨਾ ਉਹਨੇ।
ਆਹ ਦੇਖੋ ਸਟੱਡ ਛੱਡ ਚੁੱਕਿਆ, ਘੱਗ ਪੈਣਾ। ਪਾਣੀ ਦੀਆਂ ਜਦੋਂ ਛੱਲਾਂ ਪੈਂਦੀਆਂ ਨਾ, ਉਹਦੇ ਨਾਲ ਬੰਨ ਦੀ ਮਿੱਟੀ।
ਸਾਬੀ ਭਾਜੀ, ਭਾਜੀ, ਸਾਬੀ, ਸਾਬੀ।
ਆਹ ਦੇਖੋ ਬੰਨ ਦੇ ਹਾਲਾਤ ਜੋ ਕਿ ਬਦਤਰ ਬਣ ਚੁੱਕੇ ਆ। ਇਹ ਮਿਰਜਾਪੁਰ ਲਾਲੇਵਾਲ ਦੇ ਸਾਹਮਣੇ ਦੀਆਂ ਤਸਵੀਰਾਂ, ਜਿੱਥੇ ਨਾਲੋਂ ਨਾਲੋਂ ਬੰਨ ਨੂੰ ਤੇੜ ਆ ਚੁੱਕੀ ਆ, ਤਾਜ਼ਾ ਹੋਣ ਕਰਕੇ ਬੰਨ ਬੈਠਦਾ ਪਿਆ। ਦੇਖੋ ਜੀ, ਆਹ ਸਟੱਡ ਆਹ ਬੰਨ ਨੂੰ ਦੇਖੋ, ਅੱਧਾ ਬੰਨ ਵੱਢ ਹੋਏ ਆ। ਆਹ ਬੰਨ ਲਾਲੇ ਵਾਲੇ ਨੂੰ ਬਿਲਕੁਲ ਸਾਹਮਣੇ ਆਹ ਸਟੱਡ ਆ। ਇਹਦੀ ਮਿੱਟੀ ਜਿਹੜੀ ਨਾ, ਜਿਹੜੀ ਬੰਨ ਤਾਜ਼ਾ ਬਣਿਆ ਕਰਕੇ ਭਾਈ ਸਾਹਿਬ ਦੱਸਦੇ ਆ ਵੀ ਇਹ ਬੰਨ ਨੂੰ ਨਾ ਖੁਰਨ ਲੱਗ ਪਿਆ, ਬੈਠਣ ਲੱਗ ਪਿਆ। ਸਟੱਡਾਂ ਦੇ ਉਰਲੇ ਪਾਸੇ ਪਾਣੀ ਚੱਲਦਾ ਪਿਆ, ਸਟੱਡ ਪਰਲੇ ਪਾਸੇ ਆ ਜਿਹੜਾ ਬੰਨ ਦੇ ਨਾਲ, ਉਹਦੇ ਨਾਲ ਆਹ ਘਾਗੇ ਵੀ ਪੈ ਗਏ ਅਤੇ ਆਹ ਬੰਨ ਵੀ ਥੋੜ੍ਹਾ ਥੋੜ੍ਹਾ ਬੈੜਾ ਥੱਲੇ ਨੂੰ। ਭਾਈ ਸਾਹਿਬ, ਇਹ ਤਾਜ਼ਾ ਬਣਿਆ ਕਰਕੇ ਟੁੱਟਦਾ ਪਿਆ ਇੱਦਾਂ?
ਹਾਂ।
ਕੋਈ ਖਤਰੇ ਵਾਲੀ ਸਥਿਤੀ ਇਹ?
ਨਹੀਂ ਨਹੀਂ, ਹਜੇ ਤਾਂ ਠੀਕ ਹੈ।
ਪਾਣੀ ਰਾਤ ਨਾਲੋਂ ਵਧਿਆ ਕਿ ਘਟਿਆ ਜੀ?
ਨਹੀਂ, ਹੁਣ ਪਾਣੀ ਇੱਥੇ ਟਿਕਿਆ ਆ।
ਠੀਕ ਹੈ, ਯਾਨੀ ਕਿ
ਟਿਕਿਆ ਆ ਹਜੇ।
ਯਾਨੀ ਕਿ ਪਾਣੀ ਆ ਰਿਹਾ ਪਿੱਛੇ ਜ਼ੋਰ ਨਾਲ,
ਹਾਂ, ਆ ਰਿਹਾ।
ਸਪੀਡ ਉਹੀ ਆ ਪਾਣੀ ਦੀ।
ਪਾ ਸਪੀਡ ਤਾਂ ਬਹੁਤ ਆ।
ਇਹ ਮਿਰਜਾਪੁਰ ਲਾਲੇਵਾਲ ਦੇ ਸਾਹਮਣੇ ਥੱਲੇ ਪਾਣੀ, ਜਿਹੜੇ ਸਟੱਡ ਲੱਗੇ ਹੋਏ ਸੀ ਇਹ ਵੀ ਬਿਲਕੁਲ ਲੁੱਕ ਚੁੱਕੇ ਆ ਪਾਣੀ ਦੇ ਨਾਲ, ਤੇ ਆਹ ਬੰਨ੍ਹ ਦੇ ਨਾਲ ਬਿਲਕੁਲ ਪਾਣੀ ਚੱਲ ਰਿਹਾ। ਆਹ ਠੋਕਰ ਲੱਗੀ ਹੋਈ ਆ, ਨਜ਼ਰ ਆ ਰਹੀ ਵਿੱਚ। ਇਹ ਪਿੰਡ ਭਾਗਟਾ ਕਲਾਂ ਤੋਂ ਸਰਪੰਚ ਸਾਬੀ ਭਾਜੀ। ਇਹ ਬਿਲਕੁਲ ਜਿੱਥੋਂ ਪਿਛਲੀ ਵਾਰ ਖਤਰਾ ਬਣਿਆ ਸੀ ਬੰਨ੍ਹ ਟੁੱਟਣ ਦਾ, ਇਹ ਉਸ ਜਗ੍ਹਾ ਤੇ ਮੌਜੂਦ ਆ, ਲਾਲੇਵਾਲ ਮਿਰਜਾਪੁਰ ਦੇ ਸਾਹਮਣੇ। ਆਹ ਸਟੱਡ ਬਿਲਕੁਲ ਲੁੱਕ ਚੁੱਕੇ ਆ।